ਦੇਖੋ, ਜਿਹੜਾ ਬਾਜ਼ਾਰ ਤੁਸੀਂ 2000 2200 ਦਾ ਕੁੜਤਾ ਪਜਾਮਾ ਲੈਂਦੇ ਹੋ, ਸਾਡੇ ਕੋਲ ਆ ਜਾਓ, 895 ਚ ਲੈ ਜਾਓ। 895 ਦੇ ਵਿੱਚ ਸਿਲਾਈ ਜਿੱਦਾਂ ਦੀ ਮਰਜ਼ੀ ਕਰਾ ਲਓ, ਚਾਹੇ ਦੋ ਜੇਬਾਂ ਲਾ ਲਓ, ਚਾਹੇ ਇੱਕ ਲਾ ਲਓ, ਚਾਹੇ ਹਾਫ ਬਾਜੂ ਬਣਾ ਲਓ, ਚਾਹੇ ਫੁੱਲ ਬਾਜੂ ਬਣਾ ਲਓ। ਆ ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ ਕੋਟ ਪੈਂਟ ਲੈਂਦੇ ਹੋ 10-10 ਹਜ਼ਾਰ ਦੇ, 12-12 ਹਜ਼ਾਰ ਦੇ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਦਵਾਂਗੇ। ਆ ਵੀ ਦੇਖ ਲਓ, 2 ਪੀਸ ਕੋਟ ਪੈਂਟ 2995 ਚ। ਜਿਹੜਾ ਤੁਸੀਂ ਲੈਂਦੇ ਹੋ 3 ਪੀਸ ਕੋਟ ਪੈਂਟ, ਕੋਈ 15,000, ਕੋਈ 16,000, ਕੋਈ 17,000, ਸਾਡੇ ਕੋਲ ਆ ਜਾਓ, 3760 ਚ ਸਿਲਾਈ ਕਰਕੇ 3 ਪੀਸ।
ਦੇਖੋ ਜੀ, ਸ਼ੇਰਵਾਨੀ ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਰੁਪਇਆ ਰੈਂਟ, 50,000 60,000 ਦੀ ਸ਼ੇਰਵਾਨੀ ਤੇ ਮੁੰਡਾ ਕੋਟ ਪੈਂਟ ਪਾ ਕੇ ਵਿਆਹ ਦੇਖ ਲੈਂਦਾ। ਨਾ ਬਈ, ਹੁਣ ਕੋਟ ਪੈਂਟ ਪਾਉਣਗੇ ਬਰਾਤੀ ਤੇ ਲਾੜਾ ਪਾਊਗਾ ਸ਼ੇਰਵਾਨੀ। ਜਿਹੜਾ 10-10 ਹਜ਼ਾਰ ਰੈਂਟ, 6500 ਰੁਪਏ 'ਚ ਸ਼ੇਰਵਾਨੀ ਸਟਿਚ ਕਰਕੇ ਦੇ ਦਾਂਗੇ।
ਜਿਹੜਾ ਬਾਜ਼ਾਰ 'ਚ ਦੁਬਈ ਵਾਲਾ ਕੁੜਤਾ ਪਜਾਮਾ ਕੋਈ 4000 ਦਾ ਦਿੰਦਾ, ਕੋਈ 5000 ਦਿੰਦਾ, ਆ ਜਾਓ, 1200 ਰੁਪਏ ਚ ਲੈ ਜਾਓ। ਆਉਣ ਦਾ ਫਾਇਦਾ ਕੀ ਆ? ਚਾਹੇ 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, 350, 500, 700, 800, ਭਾਵੇਂ 5000 ਤੱਕ ਦਾ ਲੈ ਜਾਓ, ਹਰ ਇੱਕ ਵੈਰਾਈਟੀ ਮਿਲਣੀ ਆ। ਦੇਖੋ, 100% ਪ੍ਰੀਮੀਅਮ ਕਾਟਨ ਸ਼ਰਟਿੰਗ, ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਉਹ ਚਾਹੇ ਪ੍ਰਿੰਟ ਲੈ ਜਾਓ। ਮੈਂ ਕਿਹਾ ਫਾਇਦੇ ਕਰਨੇ। ਜਿਹੜੇ ਬਾਜ਼ਾਰ ਤੁਸੀਂ ਸਟਾਰਟ ਹੀ 700 800 ਤੋਂ ਹੁੰਦੇ ਆ, ਸਾਡੇ ਕੋਲ 300 325 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆਹ। ਦੇਖੋ, ਜੇ ਕੋਈ ਬੰਦਾ ਕਹੇ ਸਾਨੂੰ ਥੋੜੀ ਜਿਹੀ ਹੋਰ ਉੱਪਰਲੀ ਵੈਰਾਈਟੀ ਚਾਹੀਦੀ ਆ, ਸਾਨੂੰ ਤਰਸੇਮ ਜੱਸੜ ਟੱਚ ਡਿਜ਼ਾਈਨ ਚਾਹੀਦਾ, ਓਏ ਆ ਵੀ ਤੁਹਾਨੂੰ 2995 ਦੇ ਦਾਂਗੇ ਡਿਜ਼ਾਈਨ ਬਣਾ ਕੇ। ਸਾਡੇ ਕੋਲ ਵੱਡਾ ਫਾਇਦਾ ਕੀ ਆ? 550 ਤੋਂ ਵੱਧ ਸਾਡੇ ਕੋਲ ਪੱਗਾਂ 'ਚ ਰੰਗ ਹੈਗੇ ਆ, ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ 'ਚ ਬਦਲ ਕੇ ਨਵੀਂ ਦੇ ਦਿਆਂਗੇ। ਲਓ ਜੀ, ਅੱਜ ਪੰਜਾਬ ਦੇ ਮੁੰਡਿਆਂ ਦੇ ਬਹੁਤ ਸਾਰੇ ਫਾਇਦੇ ਕਰ ਦਿੰਦੇ ਆ। ਜਿਹਨੇ ਲੈਣੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰਾਂ, Matu Shree Dastar ਤੇ ਆ ਜਾਓ। ਆਫਰਾਂ ਸੁਣ ਲਿਓ। ਬਾਈ ਜੀ ਕਹਿੰਦੇ ਬਹੁਤ ਵੱਡੀਆਂ ਆਫਰਾਂ ਲਾਤੀਆਂ।
ਭਾਜੀ, ਤੁਸੀਂ ਤਾਂ ਢਿੱਲੇ ਢਿੱਲੇ ਹੋ ਕੇ ਦੱਸੀ ਜਾਂਦੇ ਹੋ, ਆਫਰ ਬਹੁਤ ਵੱਡੀ ਆ। ਆ ਬਾਜ਼ਾਰਾਂ ਦੇ ਵਿੱਚ ਜਿਹੜਾ ਕੁੜਤਾ ਪਜਾਮਾ ਹਜ਼ਾਰ ਹਜ਼ਾਰ 12 1200 ਰੁਪਏ ਦਾ ਮਿਲਦਾ, 1000 ਰੁਪਇਆ ਸਮਾਈ ਦਿੰਦੇ 2000 ਦਾ ਪੈਂਦਾ, ਉਹ ਕਿੰਨੇ ਦਾ ਪੈਣਾ? 895 ਦਾ।
ਸਿਲਾਈ ਸਮੇਤ।
ਸੀਤਾ ਸਤਾਇਆ।
ਦਿਮਾਗ ਠੀਕ ਹੈ?
ਤੁਹਾਡੇ ਨਾਮ ਦਾ।
ਮੁੱਕਰ ਨਾ ਜਾਇਓ, ਲਾਰਾ ਨਾ ਲਾਇਓ।
ਜਮਾਂ ਨੀ ਮੁੱਕਰਦੇ, ਮੈਂ ਕਹਿੰਦਾ ਰੰਗ ਜਿੰਨੇ ਮਰਜ਼ੀ ਚੱਕੋ, 895, 895। ਜਿੱਦਾਂ ਸਿੱਧੂ ਮੂਸੇ ਵਾਲੇ ਦਾ 295 ਮਸ਼ਹੂਰ ਹੋ ਗਿਆ ਸੀ ਨਾ, 895 ਫੇਰ ਆ ਗਿਆ।
ਲਓ ਜੀ, ਆਹ ਤਾਂ ਵਾਕਈ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ 2-2000, 22-2200, 25-2500 ਰੁਪਏ ਦਾ, ਇੱਥੇ ਆਓ, 895 ਚ ਸਿਲਾਈ ਸਮੇਤ ਕੁੜਤਾ ਪਜਾਮਾ ਲੈ ਜਾਓ।
ਉਹ ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਭਾਜੀ, ਸਮਾ ਲਓ ਜਿਹੜਾ ਮਰਜ਼ੀ ਸਟਾਈਲ, ਚਾਹੇ ਪੈਂਟ ਸਟਾਈਲ ਸਟਾ ਲਓ, ਚਾਹੇ ਪਜਾਮੇ ਵਾਲਾ ਬਣਾ ਲਓ, ਚਾਹੇ ਨਾਲੇ ਵਾਲਾ ਬਣਾ ਲਓ, ਚਾਹੇ ਲੁੱਪੀਆਂ ਲਾ ਲਓ, ਜਿੱਦਾਂ ਦੇ ਮਰਜ਼ੀ ਸਟਾਈਲ ਬਣਾ ਲਓ, ਚੱਕੋ ਸਟਾਈਲ।
ਉਹ ਬਾਈ ਜੀ, ਇਹ ਤਾਂ ਦੱਸ ਦਿਓ ਮਿਲਣਾ ਕਿੰਨੇ ਦਿਨ ਆ?
ਸਿਰਫ 5 ਦਿਨ, 5 ਦਿਨ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 5 ਦਿਨ, ਸਿਰਫ 5 ਦਿਨ, ਸੋਮਵਾਰ ਨੂੰ ਨਹੀਂ ਮਿਲਣਾ। 895 ਸੀਤਾ ਸਤਾਇਆ ਕੁੜਤਾ ਪਜਾਮਾ।
ਲਓ ਜੀ, ਕੌਡੀਆਂ ਦੇ ਭਾਅ ਕਰਤਾ, ਕੌਡੀਆਂ ਦੇ ਭਾਅ ਕੁੜਤਾ ਪਜਾਮਾ ਮਿਲਣਾ 5 ਦਿਨ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 7 ਜੂਨ ਤੱਕ ਆ ਜਾਓ, ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ ਫ੍ਰੀ ਦੇ ਭਾਅ ਦਵਾਂਗੇ, ਫ੍ਰੀ ਦੇ ਭਾਅ।
ਉਹ ਲੋ ਭਾਜੀ, 895 ਦਿਖਾਤਾ। ਆ ਚੱਕੋ ਗੀਜ਼ਾ ਕਾਟਨ, ਬਾਜ਼ਾਰਾਂ ਦੇ ਵਿੱਚ ਇਹ ਕੁੜਤਾ ਪਜਾਮਾ 15-1500 ਦਾ, 700 ਰੁਪਏ ਦਾ ਲੈ ਜਾਓ। ਲੇਲਣ ਦਾ ਕੁੜਤਾ ਪਜਾਮਾ ਬ੍ਰਾਂਡਡ ਬਾਜ਼ਾਰਾਂ 'ਚ 3-3 ਹਜ਼ਾਰ ਦਾ, ਇੱਥੇ 1200 ਰੁਪਏ ਦਾ ਚੱਕੋ। ਆ ਚੱਕੋ, ਦੁਬਈ ਦੇ ਸ਼ੇਕਾਂ ਵਾਲੇ ਕੁੜਤੇ ਪਜਾਮੇ ਆ ਗਏ।
ਇਹਦਾ ਬਹੁਤ ਮਹਿੰਗਾ ਹੋਣਾ।
ਕਹਿੰਦੇ ਦੁਬਈ ਦੇ ਭਾਜੀ, ਮੈਂ ਕਹਿੰਦਾ ਮਹਿੰਗਾ, ਮੂੰਹੋਂ ਮੰਗਿਆ ਰੇਟ ਲਾਉਂਦੇ ਦੁਕਾਨਦਾਰ। ਅਸੀਂ 1200 ਰੁਪਏ ਦਾ ਦੇ ਦੇਣਾ, 1200 ਰੁਪਏ ਦਾ।
ਜਿਹੜਾ ਬਾਜ਼ਾਰ 'ਚ ਦੁਬਈ ਵਾਲਾ ਕੁੜਤਾ ਪਜਾਮਾ ਕੋਈ 4000 ਦਾ ਦਿੰਦਾ, ਕੋਈ 5000 ਦਾ ਦਿੰਦਾ, ਆ ਜਾਓ 1200 ਰੁਪਏ 'ਚ ਲੈ ਜਾਓ।
ਚੱਕੋ ਜੀ, ਰਾਜੂ ਪੇਪਰ ਕਾਟਨ ਆ ਗਈ। Raju paper cotton, Raju paper cotton ਸਭ ਤੋਂ ਮਸ਼ਹੂਰ ਬ੍ਰਾਂਡ।
ਦੇਖੋ
ਮੈਂ ਕਹਿੰਦਾ ਰੇਮੰਡ, ਸੀਆਰਾਮ ਤੋਂ ਵੀ ਪਿੱਛੇ ਛੱਡ ਦਿੰਦਾ ਰਾਜੂ ਪੇਪਰ ਕਾਟਨ। ਬਾਜ਼ਾਰਾਂ ਦੇ 5-5 ਹਜ਼ਾਰ ਦਾ, ਲੈ ਜਾਓ 1500 ਰੁਪਏ ਦਾ।
ਦੇਖੋ ਜੀ, ਕੜ ਕੜ ਕਰਦਾ ਕੱਪੜਾ। ਇੱਥੇ ਆਉਣ ਦਾ ਫਾਇਦਾ ਕੀ ਆ? ਚਾਹੇ 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, 350, 500, 700, 800, ਭਾਵੇਂ 5000 ਤੱਕ ਦਾ ਲੈ ਜਾਓ, ਹਰ ਇੱਕ ਵੈਰਾਈਟੀ ਮਿਲਣੀ ਆ। ਆਹ ਦੇਖੋ, ਵਾਈਟ ਰੰਗ ਦੇ ਵਿੱਚ ਥਾਨ ਕਿੰਨੇ ਆ, ਕਿੰਨੇ ਤਰ੍ਹਾਂ ਦੀਆਂ ਸ਼ੇਡਾਂ। ਚਾਹੇ ਤੁਸੀਂ ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ ਹੋ, ਕੌਂਸਲਰ ਹੋ, ਤੁਸੀਂ ਐਮਐਲਏ ਹੋ, ਤੁਸੀਂ ਮੰਤਰੀ ਹੋ, ਆ ਜਾਓ ਇੱਥੇ, ਤੁਹਾਨੂੰ ਅਸੀਂ ਟੌਪ ਟੌਪ ਦੇ ਬ੍ਰਾਂਡ, ਟੌਪ ਦੇ ਕੱਪੜੇ ਅੱਧੇ ਰੇਟਾਂ ਦੇ ਦੇਣੇ ਆ। ਚਾਹੇ ਤੁਸੀਂ ਕਲਰਫੁਲ ਲੈ ਲਓ।
ਦੇਖੋ ਦੇਖੋ ਭਾਜੀ, ਰੇਟ ਕੱਪੜੇ ਦੇ ਜਾਇਜ਼ ਆ, ਸਮਾਈ ਚੈੱਕ ਕਰਾ ਦੋ। ਜੇ ਸਮਾਈ ਕਰਕੇ ਦਿੰਨੇ, ਕੁੜਤਾ ਪਜਾਮਾ ਝੱਲਾ ਜਾਣੀ ਬਣਾ ਕੇ ਦਿੰਦੇ।
ਆਹ ਦੇਖੋ, ਜਿਹੜਾ ਬਾਜ਼ਾਰ ਤੁਸੀਂ 2000 2200 ਦਾ ਕੁੜਤਾ ਪਜਾਮਾ ਲੈਂਦੇ ਹੋ, ਸਾਡੇ ਕੋਲ ਆ ਜਾਓ, 895 ਚ ਲੈ ਜਾਓ। 895 ਦੇ ਵਿੱਚ ਸਿਲਾਈ ਜਿੱਦਾਂ ਦੀ ਮਰਜ਼ੀ ਕਰਾ ਲਓ, ਚਾਹੇ ਦੋ ਜੇਬਾਂ ਲਾ ਲਓ, ਚਾਹੇ ਇੱਕ ਲਾ ਲਓ, ਚਾਹੇ ਹਾਫ ਬਾਜੂ ਬਣਾ ਲਓ, ਚਾਹੇ ਫੁੱਲ ਬਾਜੂ ਬਣਾ ਲਓ, ਭਾਵੇਂ ਕਾਲਰ ਵਾਲਾ ਬਣਾ ਲਓ, ਭਾਵੇਂ ਬਿਨਾਂ ਕਾਲਰ ਤੋਂ, ਜਿੱਦਾਂ ਦਾ ਮਰਜ਼ੀ ਲੁੱਪੀਆਂ ਲਾ ਕੇ ਭਾਵੇਂ ਬਣਾ ਲਓ। ਚੈਲੰਜ ਕਰਦੇ ਆ, ਬਾਜ਼ਾਰ 'ਚ 2000, 2200, 2500, ਸਾਡੇ ਕੋਲ ਸਿਰਫ 895 ਚ ਦੇਣਾ। 5 ਦਿਨ ਆ ਤੁਹਾਨੂੰ, 5 ਦਿਨ ਦੀ ਆਫਰ ਆ, ਮੁੜ ਕੇ ਸਾਨੂੰ ਲਾਂਭਾ ਨਾ ਦਿਓ। ਆ ਜਾਓ। ਆ ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ ਕੋਟ ਪੈਂਟ ਲੈਂਦੇ ਹੋ 10-10 ਹਜ਼ਾਰ ਦੇ, 12-12 ਹਜ਼ਾਰ ਦੇ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਦਵਾਂਗੇ। ਆ ਵੀ ਦੇਖ ਲਓ, 2 ਪੀਸ ਕੋਟ ਪੈਂਟ 2995 ਚ। ਜਿਹੜਾ ਤੁਸੀਂ ਲੈਂਦੇ ਹੋ 3 ਪੀਸ ਕੋਟ ਪੈਂਟ ਕੋਈ 15,000, ਕੋਈ 16,000, ਕੋਈ 17,000, ਸਾਡੇ ਕੋਲ ਆ ਜਾਓ, 3760 ਚ ਸਿਲਾਈ ਕਰਕੇ 3 ਪੀਸ ਵੀ ਲੈ ਜਾਓ।
ਦੇਖੋ ਭਾਜੀ, ਜਦੋਂ ਵਿਆਹ ਸ਼ਾਦੀ ਤੇ ਲੋਕ ਜਾਂਦੇ ਸੀ, ਕਹਿੰਦੇ ਜਿਹੜਾ ਅਫਸਰ ਹੁੰਦਾ ਸੀਗਾ ਰਿਸ਼ਤੇਦਾਰੀ 'ਚ, ਉਹੀ ਕੋਟ ਪੈਂਟ ਪਾ ਕੇ ਆਉਂਦਾ ਸੀ, ਜਿਹੜਾ ਵਧੀਆ ਦੁਕਾਨਦਾਰ ਹੁੰਦਾ ਸੀ, ਉਹੀ ਕੋਟ ਪੈਂਟ ਪਾ ਕੇ ਆਉਂਦਾ ਸੀ। ਹੁਣ ਨਹੀਂ ਗੱਲ ਉਹ, ਹੁਣ ਆਮ ਲੋਕ ਵੀ ਪਾਉਣਗੇ। 15,000 ਨਹੀਂ ਲਾਉਣਗੇ, 2995 ਲਾਉਣਗੇ। ਆਹ ਕੋਟ ਪੈਂਟ ਆਮ ਲੋਕ ਵੀ ਪਾਉਣਗੇ, ਕੋਈ 20 20 25 25 ਹਜ਼ਾਰ ਨਹੀਂ ਲੱਗੂਗਾ, 3760 ਲੱਗੂਗਾ।
ਦੇਖੋ ਜੀ, ਇਹ ਪਿੰਡਾਂ ਦੇ ਆਮ ਮੁੰਡੇ ਵੀ ਹੁਣ ਮਾਡਲਾਂ ਵਾਂਗ ਟੌਰਾਂ ਕੱਢਣਗੇ। ਚਾਹੇ ਤੁਸੀਂ 10,000 ਰੁਪਏ ਦੀ ਤਨਖਾਹ ਤੇ ਕੰਮ ਕਰਦੇ ਹੋ, ਤਾਂ ਵੀ ਤੁਸੀਂ ਕੋਟ ਪੈਂਟ ਪਾਉਂਗੇ। ਇੱਥੇ ਆਵੋ, ਆਹ ਦੇਖੋ, ਜੇ ਕੋਈ ਬੰਦਾ ਕਹੇ ਸਾਨੂੰ ਥੋੜੀ ਜਿਹੀ ਹੋਰ ਉੱਪਰਲੀ ਵੈਰਾਈਟੀ ਚਾਹੀਦੀ ਆ, ਸਾਨੂੰ ਤਰਸੇਮ ਜੱਸੜ ਟੱਚ ਡਿਜ਼ਾਈਨ ਚਾਹੀਦਾ, ਓਏ ਆ ਵੀ ਤੁਹਾਨੂੰ 2995 ਦੇ ਦਾਂਗੇ ਡਿਜ਼ਾਈਨ ਬਣਾ ਕੇ। ਚੈਲੰਜ ਕਰਦੇ ਜੇ ਪੂਰੇ ਪੰਜਾਬ 'ਚ ਕੋਈ ਰੇਟ ਦੇ ਦੇਵੇ। ਚਾਹੇ ਕਿਸੇ ਨੇ ਖਾਕੀ ਲੈਣਾ, ਕਿਸੇ ਨੇ ਬਲੈਕ ਲੈਣਾ, 3 ਪੀਸ ਕੋਟ ਪੈਂਟ 3760 ਚ। ਜਿਹੜਾ ਸ਼ਹਿਰੀ ਸਾਡਾ ਭਰਾ ਹੈਗਾ, ਜਿਹੜਾ ਪਿੰਡਾਂ ਵਾਲੇ ਖੁਸ਼ ਕਰਤੇ, ਸ਼ਹਿਰਾਂ ਵਾਲੇ ਵੀ ਬਾਊ ਲੋਕ, ਬੈਨ ਕਾਲਰ ਵਾਲੇ ਕੋਟ ਪੈਂਟ ਓਏ ਆ ਵੀ 2995 ਦੇ ਦਿਆਂਗੇ। ਹਰ ਕਿਸੇ ਦਾ ਫਾਇਦਾ। ਰੰਗ ਉਂਗ ਹੈਗੇ ਆ।
ਬਿਲਕੁਲ ਭਾਜੀ, ਰੰਗ ਕੱਪੜਾ ਚੈੱਕ ਕਰ ਲਓ, ਪਟਾਕੇ ਪੈਂਦੇ ਕਿ ਨਹੀਂ ਪੈਂਦੇ? ਚੱਕੋ ਰੰਗ ਜਿਹੜੇ ਮਰਜ਼ੀ ਲੈ ਲਓ, ਟੈਨ ਸ਼ੇਡ ਲੈ ਲਓ, ਲਾਈਟ ਲੈ ਲਓ, ਜਿਹੜੇ ਗ੍ਰੇ ਮਰਜ਼ੀ, ਜਿੰਨਿਆਂ ਮਰਜ਼ੀ ਸ਼ੇਡਾਂ ਲੈ ਲਓ। ਚੱਕੋ ਜੀ। ਹਾਂਜੀ, ਸਾਡੇ ਕੋਲ ਇਟਾਲੀਅਨ ਕੱਪੜਾ ਵੀ ਹੈਗਾ, ਰਾਇਲ ਕਲਾਸ ਕੱਪੜਾ ਵੀ ਹੈਗਾ, ਉਹ ਵੀ 15 15 20 20 ਹਜ਼ਾਰ ਦਾ ਨਹੀਂ, 5-7 ਹਜ਼ਾਰ ਤੇ ਸਟਿਚ ਕਰਕੇ ਲੈ ਜਾਓ ਰਾਇਲ ਕਲਾਸ ਰੇਮੰਡ ਸੀਆਰਾਮ ਦੇ ਕੋਟ ਪੈਂਟ।
ਦੇਖੋ ਜੀ, ਸ਼ਰਟਾਂ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ, ਬੁਲਬੁਲ ਦੇ ਬੱਚਿਆਂ ਵਰਗੀਆਂ, 100%। ਦੇਖੋ, 100% ਪ੍ਰੀਮੀਅਮ ਕਾਟਨ ਸ਼ਰਟਿੰਗ, ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਉਹ ਚਾਹੇ ਪ੍ਰਿੰਟ ਲੈ ਜਾਓ। ਮੈਂ ਕਿਹਾ ਫਾਇਦੇ ਕਰਨੇ। ਜਿਹੜੇ ਬਾਜ਼ਾਰ ਤੁਸੀਂ ਸਟਾਰਟ ਹੀ 700 800 ਤੋਂ ਹੁੰਦੇ ਆ, ਸਾਡੇ ਕੋਲ 300 325 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ।
ਚੱਕੋ ਜੀ ਸ਼ੇਰਵਾਨੀ, ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਰੁਪਇਆ ਰੈਂਟ, 50,000 60,000 ਦੀ ਸ਼ੇਰਵਾਨੀ ਤੇ ਮੁੰਡਾ ਕੋਟ ਪੈਂਟ ਪਾ ਕੇ ਵਿਆਹ ਦੇਖ ਲੈਂਦਾ। ਨਾ ਬਈ, ਹੁਣ ਕੋਟ ਪੈਂਟ ਪਾਉਣਗੇ ਬਰਾਤੀ ਤੇ ਲਾੜਾ ਪਾਊਗਾ ਸ਼ੇਰਵਾਨੀ, ਜਿਹੜਾ 10-10 ਹਜ਼ਾਰ ਰੈਂਟ, 6500 ਰੁਪਏ 'ਚ ਸ਼ੇਰਵਾਨੀ ਸਟਿਚ ਕਰਕੇ ਦੇ ਦਾਂਗੇ।
ਸਿਲਾਈ ਕਰਕੇ।
ਬਿਲਕੁਲ ਭਾਜੀ।
ਦੇਖੋ, ਜਿਹੜੀ ਬਾਜ਼ਾਰ 'ਚ ਸ਼ੇਰਵਾਨੀ ਤੁਸੀਂ 15,000 ਰੁਪਏ 'ਚ ਲੈਂਦੇ ਹੋ, ਸਾਡੇ ਕੋਲ ਆ ਜਾਓ 6500 ਰੁਪਏ 'ਚ ਸਿਲਾਈ ਕਰਕੇ ਸ਼ੇਰਵਾਨੀ।
ਡਿਜ਼ਾਈਨ ਰੰਗ ਬਹੁਤ ਹੈ। ਦੇਖੋ 895 ਦਾ ਕੁੜਤਾ ਪਜਾਮਾ।
ਤੁਸੀਂ ਲੌਂਗ ਕੋਟ ਬਣਾਉਣੇ ਆ, ਇਹਨਾਂ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਆ।
ਦੇਖੋ ਜੀ, ਸਿੱਧੀ ਜੀ ਗੱਲ ਹੈ, 895 ਰੁਪਏ ਦਾ ਕੁੜਤਾ ਪਜਾਮਾ ਸੀਤਾ ਸਤਾਇਆ, 2995 ਰੁਪਏ ਦਾ ਕੋਟ ਪੈਂਟ 2 ਪੀਸ ਸੀਤਾ ਸਤਾਇਆ, 6500 ਰੁਪਏ ਦੀ ਸ਼ੇਰਵਾਨੀ ਸੀਤੀ ਸਤਾਈ। ਫਿਰ ਆ ਜਾਓ 5 ਦਿਨ, ਸਿਰਫ 5 ਦਿਨ, ਸੋਮਵਾਰ ਨੂੰ ਇਹ ਸੇਲਾਂ ਨਹੀਂ ਮਿਲਣੀਆਂ, ਕੋਟ ਪੈਂਟ ਨਹੀਂ ਮਿਲਣੇ, ਸ਼ੇਰਵਾਨੀਆਂ ਨਹੀਂ ਮਿਲਣੀਆਂ, ਰੇਟ ਇਹ ਨਹੀਂ ਮਿਲਣੇ।
ਲਓ ਜੀ, ਜਿਹੜੇ ਸਾਡੇ ਸੋਹਣੇ ਸ਼ੈਲ ਛਬੀਲੇ ਸਰਦਾਰ ਭਰਾ ਆ, ਪੱਗਾਂ ਬੰਨਣ ਦੇ ਸ਼ੌਕੀਨ ਆ, ਉਹ ਸਾਡੇ ਕੋਲੋਂ ਲੈ ਜਾਓ ਰੰਗ ਬਰੰਗੀਆਂ ਪੱਗਾਂ। 550 ਤੋਂ ਵੱਧ ਰੰਗ ਆ। ਵੱਡਾ ਬ੍ਰਾਂਡ ਆ ਦੁਨੀਆ ਦਾ Matu Shree Dastar, ਅਸਲ ਰੰਗ ਸਰਦਾਰੀ ਦੇ। ਉਹ ਜਿਹੜੀਆਂ ਤੁਸੀਂ ਬਾਜ਼ਾਰ 'ਚ ਲੈਂਦੇ ਹੋ ਮਹਿੰਗੀਆਂ ਪੱਗਾਂ, ਇੱਥੇ ਆ ਜਾਓ Matu Shree Dastar, ਰੂਬੀਆ ਫੁੱਲਬਲ, ਜਿਹੜਾ ਮਰਜ਼ੀ ਕੱਪੜਾ ਲੈ ਜਾਓ। ਸਾਡੇ ਕੋਲ ਵੱਡਾ ਫਾਇਦਾ ਕੀ ਆ, 550 ਤੋਂ ਵੱਧ ਸਾਡੇ ਕੋਲ ਪੱਗਾਂ 'ਚ ਰੰਗ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ 'ਚ ਬਦਲ ਕੇ ਨਵੀਂ ਦੇ ਦਿਆਂਗੇ। ਇੱਥੇ ਚੂੰਪ ਨਹੀਂ ਕਰਨਾ ਵੀ ਨਹੀਂ ਦੇਂਗੇ, ਕੱਲ ਆਣਾ, ਸੁਬਾਹ ਦਾ ਟਾਈਮ ਹੈ, ਸ਼ਾਮ ਦਾ ਟਾਈਮ, ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਸੀ। ਅਸੀਂ ਕਹਿਣਾ ਭਾਈ ਸਾਹਿਬ ਲਿਆਓ, ਆਹ ਨਵੀਂ ਪਸੰਦ ਕਰੋ, ਆਹ ਪਾਓ ਝੋਲੇ 'ਚ ਲੈ ਜਾਓ। ਐਡਾ ਵਫਾਦਾਰੀ ਨਾਲ, ਇਮਾਨਦਾਰੀ ਨਾਲ ਕੰਮ ਕਰਦੇ ਆ। ਬਹੁਤ ਸੋਹਣੇ ਸੋਹਣੇ ਰੰਗ, ਜਿੱਦਾਂ ਦੀ ਮਰਜ਼ੀ ਕੁਆਲਿਟੀ ਤੁਸੀਂ ਆ ਕੇ ਲੈ ਜਾਓ। ਜਿਹੜੇ ਤੁਸੀਂ ਦਮਾਲਾ ਸਿਉਂਦੇ ਹੋ ਭੈਣ ਭਰਾ ਸਾਡੇ, ਆਹ ਦੇਖੋ ਦਮਾਲਾ ਸਿਉਣ ਦੇ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਰੰਗ ਆ ਚੁੱਕੇ ਆ। ਇਹਨਾਂ ਦੇ ਵੀ ਰੰਗਾਂ ਦੀ ਫੁੱਲ ਗਾਰੰਟੀ ਆ। ਹੁਣ ਹੋਰ ਪਾਸੇ ਕਿਉਂ ਜਾਣਾ, Matu Shree Dastar ਹੀ ਅਸਲ ਰੰਗ ਸਰਦਾਰੀ ਦੇ ਆ ਭੈਣ ਭਰਾਵਾਂ ਦੇ ਲਈ। ਸੋ ਟੌਪ ਦੇ ਰੰਗ, ਟੌਪ ਦੀ ਕੁਆਲਿਟੀ, ਘੱਟ ਰੇਟਾਂ 'ਚ। ਬਾਈ ਜੀ, ਲਾਈਨਿੰਗ ਦਾ ਕੱਪੜਾ ਹੈਗਾ?
ਦੇਖੋ ਜੀ, ਫੁੱਲ ਵੈਲ ਰੂਪ ਜਿਹਾ ਦੇਖ ਲਿਆ, ਲਾਈਨਿੰਗ ਦਾ ਕੱਪੜਾ ਚੈੱਕ ਕਰ ਲਓ। ਤੁਸੀਂ 10,000, 15,000, 5000 ਵਾਲਾ ਸੂਟ ਤਾਂ ਮਹਿੰਗਾ ਲੈ ਲੈਂਦੇ ਹੋ, ਪਰ ਉਹ ਸਿੱਜ ਜਾਂਦਾ। ਉਹਦਾ ਕਾਰਨ ਕੀ? ਲਾਈਨਿੰਗ ਮਾੜੀ। Matu Shree Dastar ਦੀ 40 ਰੁਪਏ ਮੀਟਰ ਵਾਲੀ ਲਾਈਨਿੰਗ ਲਾਓ, ਸਭ ਤੋਂ ਵਧੀਆ ਕੱਪੜਾ, ਗਾਰੰਟੀ ਫੁੱਲ, ਤੇ ਤੁਸੀਂ ਯਾਦ ਕਰੋਗੇ ਲਾਈਨਿੰਗ ਰਾਇਲ ਕਲਾਸ ਤੇ ਬ੍ਰਾਂਡ ਦੀ ਲਾ ਸਕਦੇ ਹੋ।
ਸੋ ਛੇਤੀ ਆ ਜਾਓ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਭੈਣ ਭਰਾ ਦੋਨੋਂ ਹੀ ਟੌਰ ਕੱਢ ਕੇ ਭੇਜਾਂਗੇ। ਜਿਨ੍ਹਾਂ ਦੇ ਵਿਆਹ ਆ ਹਨਾ, ਮੈਂ ਕਿਹਾ ਭੰਗੜੇ ਪਾਉਂਦੇ ਜਾਉਂਗੇ। ਰੇਟ ਬਹੁਤ ਘੱਟ ਆ, ਕੁਆਲਿਟੀ ਬਹੁਤ ਸੁਪਰ ਆ। ਛੇਤੀ ਆ ਜਾਓ, 7 ਜੂਨ ਤੱਕ, ਐਤਵਾਰ ਤੱਕ, 5 ਦਿਨ ਤੁਹਾਡੇ ਕੋਲ ਆ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.